ਮਾਸਟਰ ਜੀ, ਪਿੰਡ ਦੇ ਵਿੱਚ ਬੂਟੇ ਲਵਾਏ, ਬਹੁਤ ਵਧੀਆ ਕੰਮ ਹੋ ਗਿਆ। ਹੁਣ ਆਪਾਂ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣੀ ਹੈ।
ਐਦੂੰ ਖੁਸ਼ੀ ਦੀ ਕਿਹੜੀ ਗੱਲ ਹੋ ਸਕਦੀ ਹੈ? ਮੇਰੇ ਪਿੰਡ 'ਚ ਲਾਇਬ੍ਰੇਰੀ ਬਣਦੀ ਹੈ, ਵਧੀਆ ਗੱਲ ਆ, ਜਵਾਕ ਇਤਿਹਾਸ ਨਾਲ ਜੁੜਨਗੇ।
ਹੂੰ, ਸਹੀ ਹੈ ਜੀ।
ਜਿਹੜੀ ਚੀਜ਼ ਦੀ ਲੋੜ ਹੋਈ ਮੈਥੋਂ ਜਦੋਂ ਮਰਜ਼ੀ ਮੰਗ ਲਿਓ, ਮੈਂ ਹਾਜ਼ਰ। ਆਹ ਸਪੀਕਰ ਜਿਹਾ ਕੌਣ ਲਾਈ ਆਉਂਦਾ? ਬਾਹਲੀ ਆਵਾਜ਼ ਚੱਕੀ ਫਿਰਦਾ। ਅੱਛਾ, ਆਪਣੇ ਪਿੰਡ ਵਾਲੇ ਨੇ। ਓ ਰੋਕੋ ਰੋਕੋ, ਟਰੈਕਟਰ ਰੋਕੋ।
ਰੋਕੀ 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 ਯਾਰ, ਕੀ ਹੋਇਆ ਮਾਸਟਰ ਜੀ, ਠੀਕ ਹੋ?
ਮੈਂ ਤਾਂ ਠੀਕ ਹਾਂ, ਤੁਸੀਂ ਨਹੀਂ ਠੀਕ ਲੱਗਦੇ।
ਨਾ ਸਾਨੂੰ ਉੱਲੀ ਲੱਗੀ ਆ ਹੈ।
ਕਿੱਥੇ ਜਾਂਦੇ ਹੋ?
ਸਰਹੰਦ ਮੇਲੇ ਤੇ।
ਤੁਹਾਨੂੰ ਮੇਲਾ ਲੱਗਦਾ?
ਖੜ ਜਾ ਯਾਰ, ਮਾਸਟਰ ਨੇ ਅੱਡ ਲਹੂ ਪੀਤਾ। ਕਮਾਲ ਕਰਦੇ ਹੋ ਮਾਸਟਰ ਜੀ। ਓਏ ਉੱਥੇ 300-400 ਤਰ੍ਹਾਂ ਦੇ ਤਾਂ ਲੰਗਰ ਲੱਗੇ ਹੁੰਦੇ ਨੇ, ਬੰਨ ਸਵੰਨੀ ਦੀਆਂ ਦੁਕਾਨਾਂ ਹੁੰਦੀਆਂ ਨੇਗੀਆਂ, ਲੋਕ ਪੂਰੀਆਂ ਟੌਰਾਂ ਲਾ ਲਾ ਫਿਰਦੇ ਨੇ ਉੱਥੇ। ਤੇ ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਆ ਉਹ ਪੀਪਣੀਆਂ ਬਾਜੇ ਪੌਂ ਪੌਂ ਕਰਦੀ ਫਿਰਦੀ ਹੁੰਦੀ ਹੈਗੀ। ਤੁਸੀਂ ਕਹਿੰਦੇ ਮੇਲੇ ਲੱਗਿਆ ਹੁੰਦਾ ਹੈ ਕਿ ਨਹੀਂ?
ਕਸੂਰ ਤੁਹਾਡਾ ਨਹੀਂ, ਕਸੂਰ ਤਾਂ ਸਾਡੀ ਧਾਰਮਿਕ ਸ਼੍ਰੇਣੀ ਦਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਦੇ ਸ਼ਹੀਦੀ ਦਿਹਾੜਿਆਂ ਵਾਂਗ ਮਨਾਇਆ ਹੀ ਨਹੀਂ। ਇਹ ਦੱਸਿਆ ਹੀ ਨਹੀਂ ਕਦੇ ਵੀ ਗੁਰਪੁਰਬ ਤੇ ਸ਼ਹੀਦੀ ਦਿਹਾੜਿਆਂ 'ਚ ਫਰਕ ਕੀ ਹੁੰਦਾ। ਫਿਰ ਮੇਲੇ ਹੀ ਬਣਨੇ ਆ, ਉੱਥੇ ਰੰਗ ਬਰੰਗੀਆਂ ਦੁਕਾਨਾਂ, ਟਹਿਲ ਪਹਿਲ ਕਰਦੇ ਲੋਕ, ਆ ਮੰਡੀਰ ਪੌਂ ਪੌਂ ਕਰਦੀ ਫਿਰਦੀ ਆ। ਜਦੋਂ ਸਾਨੂੰ ਪਤਾ ਹੀ ਨਹੀਂ ਉੱਥੇ ਹੋਇਆ ਕੀ ਸੀ, ਅਸੀਂ ਲੈਣ ਕੀ ਜਾਂਦੇ ਆ ਤੇ ਅਸੀਂ ਉੱਥੋਂ ਸਿੱਖ ਕੇ ਕੀ ਆਉਨੇ ਆ। ਆਹ ਸਪੀਕਰ ਨਵਾਂ ਲਵਾਇਆ?
ਨਵੇਂ ਲਵਾਏ ਨੇ ਮੇਲੇ ਸਭਾ ਵਾਸਤੇ। ਜਦੋਂ ਵੱਜੇ ਨਾ ਗਾਣੇ, ਦੇਖੀ ਫਿਰ ਪੈਂਦੀ ਧੱਕ।
ਟੌਰ ਪਤਾ ਕਿੱਥੇ ਦਿਖਾਈ ਦੀ ਹੁੰਦੀ ਆ? ਜਿੱਥੇ ਖੁਸ਼ੀ ਦਾ ਮਾਹੌਲ ਹੋਵੇ। ਜਦੋਂ ਕਿਸੇ ਦਾ ਦੁੱਖ ਵੰਡਾਉਣ ਜਾਈਏ ਨਾ, ਬੜੀ ਸਹਿਜਤਾ ਦੇ ਨਾਲ ਜਾਈਦਾ ਹੁੰਦਾ। ਉੱਥੇ ਆ ਢੋਲ ਢਮੱਕੇ ਗੀਤ ਤਾਂ ਕੀ, ਤੁਹਾਡੇ ਫੋਨ ਦੀ ਰਿੰਗ ਵੀ ਨਹੀਂ ਵੱਜਣੀ ਚਾਹੀਦੀ। ਸਿਆਣੇ ਕਹਿੰਦੇ ਆ, ਜੇ ਕਿਸੇ ਦੇ ਸੱਥਰ ਤੇ ਬੈਠੇ ਹੋਈਏ ਨਾ, ਰੋਣਾ ਨਾ ਆਉਂਦਾ ਹੋਵੇ ਤਾਂ ਰੋਣ ਵਰਗਾ ਮੂੰਹ ਬਣਾ ਲਈਦਾ ਹੁੰਦਾ।
ਸਰਜੀਤ ਆਇਆ ਯਾਰ, ਕਿੱਥੇ ਮਾਸਟਰ ਦੇ ਲੈਕਚਰਾਂ 'ਚ ਪੈ ਗਿਆ ਤੂੰ?
ਸਰਜੀਤ ਹੈ ਤੇਰਾ ਨਾਂ?
ਹਾਂ
ਪਰ ਸਰਜੀਤ ਹੋਇਆ ਨਹੀਂ।
ਚਲੋ ਚੱਲੀਏ। ਲਾ ਸਪੀਕਰ ਲਾ ਯਾਰ ਤੂੰ, ਮਾਸਟਰ ਤਾਂ ਐਵੇਂ ਹੀ ਬਸ ਯਾਰ। ਚੱਲ ਖਿੱਚਦੇ ਹੁਣ।
ਮਾਸਟਰ ਜੀ, ਕੀ ਬਣੂ ਨੌਜਵਾਨ ਪੀੜ੍ਹੀ ਦਾ?
ਕਸੂਰ ਤਾਂ ਇਹਨਾਂ ਦਾ ਵੀ ਨਹੀਂ, ਸਾਡੇ ਤਾਂ ਪ੍ਰਚਾਰਕ, ਕਥਾਵਾਚਕ ਇਹਨਾਂ ਚੀਜ਼ਾਂ 'ਚ ਹੀ ਉਲਝ ਗਏ। ਕੋਈ ਫਲਾਨੇ ਧੜੇ ਨਾਲ ਜੁੜ ਗਿਆ, ਕੋਈ ਫਲਾਨੇ ਧੜੇ ਨਾਲ ਜੁੜ ਗਿਆ। ਇਹਨਾਂ ਨੂੰ ਸਮਝਾਇਆ ਹੀ ਨਹੀਂ ਉਸ ਤਰੀਕੇ ਨਾਲ ਕਿਸੇ ਨੇ।
ਓਏ ਰੁਕ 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 ਰੁਕ। ਹਾਂ, ਮੈਂ ਹੁਣੇ ਆਇਆ। ਹਾਂ, ਆਉਣਾ ਆਉਣਾ, ਮੈਂ ਆਉਣਾ। ਬਾਈ, ਮੋੜ ਟਰੈਕਟਰ।
ਨਹੀਂ ਨਹੀਂ, ਕੀ ਹੋਇਆ?
ਉਹ ਬਾਈ, ਟਰੈਕਟਰ ਮੋੜ ਯਾਰ।
ਯਾਰ ਬਾਈ, ਪਹਿਲਾਂ ਤੈਨੂੰ ਜਾਣ ਦੀ ਅੱਗ ਲੱਗੀ, ਹੁਣ ਤੂੰ ਕਹਿੰਦਾ ਮੋੜ ਲਾ।
ਉਹ ਬਾਈ, ਮੋੜ ਲਾ ਯਾਰ, ਮੋੜ ਲਾ ਯਾਰ ਬਾਈ ਬਣ ਕੇ।
ਹੋ ਕੀ ਗਿਆ?
ਜਲਦੀ ਮੋੜ ਯਾਰ। ਚੱਲ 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 ਚੱਲ, ਸਿੱਧਾ ਕਰੀ ਚੱਲ।
ਜਦੋਂ ਕਿਸੇ ਦਾ ਦੁੱਖ ਵੰਡਾਉਣ ਜਾਈਏ ਨਾ, ਬੜੀ ਸਹਿਜਤਾ ਦੇ ਨਾਲ ਜਾਈਦਾ ਹੁੰਦਾ। ਉੱਥੇ ਆ ਢੋਲ ਢਮੱਕੇ ਗੀਤ ਤਾਂ ਕੀ, ਤੁਹਾਡੇ ਫੋਨ ਦੀ ਰਿੰਗ ਵੀ ਨਹੀਂ ਵੱਜਣੀ ਚਾਹੀਦੀ।
ਸਾਨੂੰ ਗੁਰਪੁਰਬ ਤੇ ਸ਼ਹਾਦਤਾਂ ਦੇ ਵਿੱਚ ਫਰਕ ਪਤਾ ਹੋਣਾ ਬਹੁਤ ਜ਼ਰੂਰੀ ਹੈ। ਸਾਨੂੰ ਸਾਡੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਤੋਂ ਜਾਣੂ ਹੋਣਾ ਚਾਹੀਦਾ। ਜੇ ਅਸੀਂ ਸਰਹੰਦ ਦੀ ਧਰਤੀ ਤੇ ਜਾ ਰਹੇ ਹਾਂ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਦੁਨੀਆ ਦੀ ਉਹ ਸਭ ਤੋਂ ਮਹਿੰਗੀ ਧਰਤੀ ਤੇ ਕੀ ਹੋਇਆ ਸੀ ਤੇ ਅਸੀਂ ਕੀ ਸਿੱਖ ਕੇ ਆਉਣਾ।